ਸਤਿ ਸ੍ਰੀ ਅਕਾਲ ਫਰੈਂਡਸ, ਮੇਰੇ ਚੈਨਲ Aao Punjabi Sikhiye ਵਿੱਚ ਤੁਹਾਡਾ ਸਵਾਗਤ ਹੈ। ਫਰੈਂਡਸ, ਆਪਾਂ ਪਿਛਲੀ ਕਲਾਸ 'ਚ ਬਾਰ੍ਹਵਾਂ ਲੈਸਨ ਪੜ੍ਹਿਆ ਸੀ, ਅੱਜ ਮੈਂ ਝੰਡਾ ਲਹਿਰਾਉਣਾ ਹੈ, ਠੀਕ ਹੈ। ਅੱਜ ਉਹਦੇ ਆਪਾਂ ਕੁਐਸਚਨ ਆਨਸਰ ਕਰਾਂਗੇ। ਪਹਿਲਾ ਕੁਐਸਚਨ ਕੀ ਹੈ? ਸਹੀ ਵਿਕਲਪ ਚੁਣੋ। ਇਹਦਾ ਪਹਿਲਾ ਕੁਐਸਚਨ ਕੀ ਹੈ? ਹਰਜੀਤ ਕਿਹੜੇ ਸਕੂਲ ਵਿੱਚ ਪੜ੍ਹਦਾ ਸੀ? ਹਰਜੀਤ ਕਿਹੜੇ ਸਕੂਲ 'ਚ ਪੜ੍ਹਦਾ ਸੀ? ਸਰਕਾਰੀ, ਪਬਲਿਕ, ਨਿੱਜੀ ਕਿ ਗੈਰ ਸਰਕਾਰੀ? ਸਰਕਾਰੀ। ਤੇ ਦੂਜਾ ਜਿਹੜਾ ਸੀ ਕਿਰਨਦੀਪ ਕਿਹੜੇ ਸਕੂਲ 'ਚ ਪੜ੍ਹਦਾ ਸੀ? ਪਬਲਿਕ ਸਕੂਲ 'ਚ, ਹਨਾ। ਅਗਲਾ ਕੁਐਸਚਨ ਹੈ, ਕਿਰਨਦੀਪ ਨੇ ਕਿਹੜੇ ਰੰਗ ਦੀ ਟਾਈ ਲਾਈ ਹੋਈ ਸੀ? ਚਿੱਟੀ, ਨੀਲੀ, ਪੀਲੀ, ਲਾਲ। ਕਿਹੜੀ ਲਗਾਈ ਹੋਈ ਸੀ? ਲਾਲ। ਲਾਲ ਤੇ ਟਿਕ ਲਗਾ ਦੇਵਾਂਗੇ ਆਪਾਂ, ਠੀਕ ਹੈ। ਅਗਲਾ ਕੁਐਸਚਨ ਹੈ, ਕਿਰਨਦੀਪ ਕਿਹੜੀ ਜਮਾਤ ਵਿੱਚ ਪੜ੍ਹਦਾ ਸੀ? ਪਹਿਲੀ, ਦੂਜੀ, ਤੀਸਰੀ ਕਿ ਚੌਥੀ? ਕਿਹੜੀ ਕਲਾਸ 'ਚ ਪੜ੍ਹਦਾ ਸੀ? ਦੂਜੀ, ਠੀਕ ਹੈ। ਦੂਜੀ ਤੇ ਆਪਾਂ ਟਿਕ ਲਗਾ ਦੇਵਾਂਗੇ। ਤੇ ਜਲਦੀ ਨਾਲ ਲਿਖ ਲਓ, ਅੱਗੇ ਆਪਾਂ ਅਗਲੇ ਕੁਐਸਚਨ ਕਰ ਲਈਏ। ਚਲੋ ਅਗਲੇ ਕੁਐਸਚਨ ਵੀ ਦੇਖ ਲੈਂਦੇ ਆ। ਸਹੀ ਵਿਕਲਪ ਚੁਣੋ ਦਾ ਇੱਕ ਅਗਲਾ ਰਹਿ ਗਿਆ ਸੀ ਲਾਸਟ, ਸੱਸਾ। ਜਿਸ ਵਿਦਿਆਰਥੀ ਨੇ ਝੰਡਾ ਲਹਿਰਾਉਣਾ ਹੁੰਦਾ ਸੀ ਉਹ ਕਿਹੋ ਜਿਹੇ ਕੱਪੜੇ ਪਾ ਕੇ ਆਉਂਦਾ ਸੀ? ਕਿਹੋ ਜਿਹੇ ਕੱਪੜੇ ਪਾਉਂਦਾ ਸੀ? ਚਿੱਟੇ ਪਾਉਂਦਾ ਸੀ, ਗੰਦੇ ਪਾਉਂਦਾ ਸੀ, ਸੋਹਣੇ ਪਾਉਂਦਾ ਸੀ ਕਿ ਤਿੰਨਾਂ ਰੰਗਾਂ ਦੇ ਪਾਉਂਦਾ ਸੀ? ਕਿਹੜੇ ਪਾਉਂਦਾ ਸੀ? ਸੋਹਣੇ, ਸੋਹਣੇ ਕੱਪੜੇ ਪਾਉਂਦਾ ਸੀ, ਠੀਕ ਹੈ। ਅਗਲਾ ਹੈ, ਹੇਠ ਲਿਖੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਲਿਖੋ। ਪਹਿਲਾ ਹੈ ਉਹ ਥਾਂ ਜਿੱਥੇ ਬੱਚੇ ਪੜ੍ਹਨ ਜਾਂਦੇ ਹਨ। ਕਿੱਥੇ ਪੜ੍ਹਨ ਜਾਂਦੇ ਹੈ? ਸਕੂਲ, ਠੀਕ ਹੈ। ਦੂਸਰਾ ਹੈ ਸਕੂਲ ਵਿੱਚ ਪੜ੍ਹਨ ਵਾਲਾ। ਸਕੂਲ ਵਿੱਚ ਪੜ੍ਹਨ ਵਾਲੇ ਨੂੰ ਕੀ ਕਹਿੰਦੇ ਆ? ਵਿਦਿਆਰਥੀ, ਸਟੂਡੈਂਟ, ਠੀਕ ਹੈ। ਤੀਸਰਾ ਹੈ ਬੱਚਿਆਂ ਨੂੰ ਸਕੂਲ ਵਿੱਚ ਪੜ੍ਹਾਉਣ ਵਾਲਾ। ਜਿਹੜਾ ਪੜ੍ਹਨ ਵਾਲਾ ਹੁੰਦਾ ਵਿਦਿਆਰਥੀ ਹੁੰਦਾ, ਔਰ ਪੜ੍ਹਾਉਣ ਵਾਲੇ ਨੂੰ ਕੀ ਕਹਿੰਦੇ ਆ? ਅਧਿਆਪਕ, ਜਿਸ ਨੂੰ ਇੰਗਲਿਸ਼ ਕੀ ਕਹਿੰਦੇ ਆ? ਟੀਚਰ, ਠੀਕ ਹੈ। ਬੱਚਿਆਂ ਨੂੰ ਸਕੂਲ ਵਿੱਚ ਪੜ੍ਹਾਉਣ ਵਾਲਾ ਅਧਿਆਪਕ। ਸਕੂਲ ਵਿੱਚ ਘੰਟੀ ਵਜਾਉਣ ਵਾਲਾ, ਘੰਟੀ ਵਜਾਉਣ ਵਾਲੇ ਨੂੰ ਕੀ ਕਹਿੰਦੇ ਆ? ਚਪੜਾਸੀ। ਪੀਅਨ ਨੂੰ ਬੋਲਦੇ ਚਪੜਾਸੀ। ਅੱਗੇ ਹੈ ਆਪਣੇ ਪ੍ਰਸ਼ਨਾਂ ਦੇ ਉੱਤਰ ਤੁਸੀਂ ਆਪਣੇ ਸ਼ਬਦਾਂ ਵਿੱਚ ਲਿਖਣੇ ਆ, ਇਹ ਜਲਦੀ ਜਲਦੀ ਨੋਟ ਕਰ ਲਓ, ਅੱਗੇ ਲਿਖ ਦਿੰਦੀ ਹਾਂ। ਤੇ ਚਲੋ ਬੱਚੋ ਆਪਾਂ ਅਗਲੇ ਕੁਐਸਚਨ ਕਰ ਲਈਏ।
ਅਗਲਾ ਕੁਐਸਚਨ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਆਪਣੇ ਸ਼ਬਦਾਂ ਵਿੱਚ ਲਿਖੋ। ਪਹਿਲਾ ਪ੍ਰਸ਼ਨ ਹੈ, ਕਿਰਨਦੀਪ ਨੇ ਕਿਸ ਤਰ੍ਹਾਂ ਦੇ ਕੱਪੜੇ ਪਾਏ ਹੋਏ ਸਨ? ਕਿਸ ਤਰ੍ਹਾਂ ਦੇ ਕੱਪੜੇ ਪਾਏ ਹੋਏ ਸਨ? ਕਿਰਨਦੀਪ ਨੇ ਪੀਲੇ ਰੰਗ ਦੀ ਰੇਸ਼ਮੀ ਕਮੀਜ਼, ਰੇਸ਼ਮੀ ਪਟਕਾ ਤੇ ਲਾਲ ਟਾਈ ਲਾਈ ਹੋਈ ਸੀ। ਇਹ ਕੱਪੜੇ ਪਾਏ ਸੀ ਨਾ ਕਿਰਨਦੀਪ ਨੇ, ਹੈਨਾ? ਲੈਸਨ ਪੜ੍ਹਿਆ ਹੋਣਾ ਸਭ ਨੇ, ਹੈਨਾ? ਦੂਸਰਾ ਕੁਐਸਚਨ ਹੈ, ਕਿਰਨਦੀਪ ਸੋਹਣੇ ਕੱਪੜੇ ਪਾ ਕੇ ਸਕੂਲ ਕਿਉਂ ਜਾ ਰਿਹਾ ਸੀ? ਕਿਉਂ ਜਾ ਰਿਹਾ ਸੀ? ਕਿਉਂਕਿ ਉਸਨੇ ਝੰਡਾ ਲਹਿਰਾਉਣਾ ਸੀ ਨਾ। ਕਿਰਨਦੀਪ, ਉੱਤਰ ਕੀ ਆਊਗਾ? ਤੁਸੀਂ ਕਿੱਦਾਂ ਲਿਖਣਾ ਉੱਤਰ? ਕਿਰਨਦੀਪ ਸੋਹਣੇ ਕੱਪੜੇ ਪਾ ਕੇ ਸਕੂਲ, ਪੂਰਾ ਹੀ ਲਿਖਣਾ ਤੁਸੀਂ ਸ਼ੁਰੂ ਤੋਂ। ਸਕੂਲ ਕਿਉਂ ਦੀ ਜਗ੍ਹਾ ਆ ਜਾਣਾ ਝੰਡਾ ਲਹਿਰਾਉਣ ਜਾ ਰਿਹਾ ਸੀ। ਠੀਕ ਹੈ, ਕਿਰਨਦੀਪ ਸੋਹਣੇ ਕੱਪੜੇ ਪਾ ਕੇ ਸਕੂਲ ਝੰਡਾ ਲਹਿਰਾਉਣ ਜਾ ਰਿਹਾ ਸੀ। ਅਗਲਾ ਕੁਐਸਚਨ ਹੈ, ਹਰਜੀਤ ਦੇ ਸਕੂਲ ਵਿੱਚ ਝੰਡਾ ਕੌਣ ਲਹਿਰਾਉਂਦਾ ਸੀ? ਕਿਰਨਦੀਪ ਦੇ ਸਕੂਲ 'ਚ ਤਾਂ ਬੱਚੇ ਲਹਿਰਾਉਂਦੇ ਸਨ ਨਾ, ਤੇ ਹਰਜੀਤ ਦੇ ਸਕੂਲ ਵਿੱਚ ਝੰਡਾ ਕੌਣ ਲਹਿਰਾਉਂਦਾ ਸੀ? ਹਰਜੀਤ ਦੇ ਸਕੂਲ ਵਿੱਚ ਝੰਡਾ ਚਪੜਾਸੀ ਲਹਿਰਾਉਂਦਾ ਸੀ। ਹਰਜੀਤ ਦੇ ਸਕੂਲ ਵਿੱਚ ਝੰਡਾ ਚਪੜਾਸੀ ਲਹਿਰਾਉਂਦਾ ਸੀ। ਅਗਲਾ ਕੁਐਸਚਨ ਹੈ, ਅਧਿਆਪਕਾਵਾਂ ਕਿਹੜੇ ਵਿਦਿਆਰਥੀ ਨੂੰ ਝੰਡਾ ਲਹਿਰਾਉਣ ਲਈ ਚੁਣਦੀਆਂ ਸਨ? ਅਧਿਆਪਕਾਵਾਂ ਕਿਹੜੇ ਵਿਦਿਆਰਥੀ ਨੂੰ ਝੰਡਾ ਲਹਿਰਾਉਣ ਲਈ ਚੁਣਦੀਆਂ ਸਨ? ਜਿਹੜਾ ਵਿਦਿਆਰਥੀ ਸਤਿ ਸ਼੍ਰੀ ਅਕਾਲ ਬਹੁਤ ਸੋਹਣੀ ਬੁਲਾਉਂਦਾ ਸੀ, ਜਿਹੜਾ ਬੱਚਾ ਸੋਹਣਾ ਤੁਰਦਾ ਸੀ ਜਾਂ ਜੋ ਖੁਸ਼ ਰਹਿੰਦਾ ਸੀ। ਠੀਕ ਹੈ, ਉਸ ਉਸ ਦੀ ਉਸ ਨੂੰ ਚੁਣਦੇ ਸਨ ਅਧਿਆਪਕ, ਉਸ ਵਿਦਿਆਰਥੀ ਨੂੰ ਚੁਣਦੇ ਸਨ ਜਿਹੜਾ ਕੀ ਕਰਦਾ ਸੀ? ਸਤਿ ਸ੍ਰੀ ਅਕਾਲ ਬਹੁਤ ਸੋਹਣੀ ਬੁਲਾਉਂਦਾ ਸੀ, ਜਿਹੜਾ ਬੱਚਾ ਸੋਹਣਾ ਤੁਰਦਾ ਸੀ ਜਾਂ ਜੋ ਖੁਸ਼ ਰਹਿੰਦਾ ਸੀ, ਉਸ ਨੂੰ ਝੰਡਾ ਲਹਿਰਾਉਣ ਲਈ ਚੁਣਦੇ ਸਨ। ਠੀਕ ਹੈ ਫਰੈਂਡਸ, ਤੇ ਅੱਗੇ ਆਪਾਂ ਇੱਕ ਕੁਐਸਚਨ ਰਹਿ ਗਿਆ, ਉਹ ਕਰਦੇ ਹਾਂ, ਇਹ ਲਿਖ ਲਓ। ਤੇ ਫਰੈਂਡਸ, ਅਗਲਾ ਕੁਐਸਚਨ ਹੈ, ਖਾਲੀ ਥਾਵਾਂ ਦੀ ਪੂਰਤੀ ਲਈ ਸਹੀ ਸ਼ਬਦਾਂ ਦੀ ਚੋਣ ਕਰੋ। ਪਹਿਲਾ ਕੀ ਹੈ? ਡੈਸ਼ ਪਬਲਿਕ ਸਕੂਲ ਵਿੱਚ ਪੜ੍ਹਦਾ ਸੀ। ਕੌਣ ਪਬਲਿਕ ਸਕੂਲ ਵਿੱਚ ਪੜ੍ਹਦਾ ਸੀ? ਕਿਰਨਦੀਪ। ਕਿਰਨਦੀਪ ਪਬਲਿਕ ਸਕੂਲ ਵਿੱਚ ਪੜ੍ਹਦਾ ਸੀ। ਠੀਕ ਹੈ। ਅਗਲਾ ਹੈ, ਸਕੂਲ ਵਿੱਚ ਹਰ ਡੈਸ਼ ਝੰਡਾ ਲਹਿਰਾਇਆ ਜਾਂਦਾ ਹੈ। ਹਰ ਸਵੇਰ ਕਿ ਸ਼ਾਮ? ਸਵੇਰ ਨੂੰ ਹੁੰਦਾ ਨਾ ਸਕੂਲਾਂ ਵਿੱਚ, ਤੇ ਹਰ ਸਵੇਰ ਝੰਡਾ ਲਹਿਰਾਇਆ ਜਾਂਦਾ ਹੈ। ਅਗਲਾ ਹੈ, ਝੰਡਾ ਲਹਿਰਾਉਣ ਵਾਲੇ ਮੁੰਡੇ ਦੀ ਫੋਟੋ ਡੈਸ਼ ਉੱਤੇ ਲਾਈ ਜਾਂਦੀ ਹੈ।
ਝੰਡਾ ਲਹਿਰਾਉਣ ਵਾਲੇ ਮੁੰਡੇ ਦੀ ਫੋਟੋ ਫਰੇਮ ਤੇ ਕਿ ਤਸਵੀਰ ਬੋਰਡ ਤੇ ਲਗਾਈ ਜਾਂਦੀ ਹੈ? ਤਸਵੀਰ ਬੋਰਡ ਤੇ, ਠੀਕ ਹੈ। ਤਸਵੀਰਾਂ ਦਾ ਜਿੱਥੇ ਬੋਰਡ ਲੱਗਾ ਹੁੰਦਾ ਤੇ ਸਾਰੇ ਬੱਚਿਆਂ ਦੀਆਂ, ਦੇਖਿਆ ਤੁਸੀਂ ਜਦੋਂ ਆਪਾਂ ਸਕੂਲ ਜਾਂਦੇ ਆ ਤਾਂ ਸਾਹਮਣੇ ਪਹਿਲਾਂ ਜਾਣ ਤੋਂ ਜਾਂ ਪ੍ਰਿੰਸੀਪਲ ਦੇ ਆਫਿਸ ਦੇ ਅੱਗੇ ਬੋਰਡ ਲੱਗੇ ਹੁੰਦੇ ਨਾ, ਉੱਥੇ ਤਸਵੀਰਾਂ ਲਾਈਆਂ ਹੁੰਦੀਆਂ ਕਿ ਇਹਦੇ ਕਿਹਨੇ ਇਹ ਇਹ ਕੀਤਾ, ਕੋਈ ਫਸਟ ਆਇਆ, ਕਿਸ ਨੇ ਆਪਣੇ ਕੀ ਕੀ ਕੀਤਾ, ਉਹਦੇ ਪ੍ਰਾਈਜ਼ ਕਿਹੜੇ ਕਿਹੜੇ ਲਏ, ਹਨਾ, ਸਾਰਿਆਂ ਦੀ ਫੋਟੋ ਲੱਗੀਆਂ ਹੁੰਦੀਆਂ ਨੇ ਤੇ ਉਹਨੂੰ ਕੀ ਕਹਿੰਦੇ ਆ? ਤਸਵੀਰ ਬੋਰਡ, ਠੀਕ ਹੈ। ਬੱਚੇ ਨੂੰ ਡੈਸ਼ ਵੱਡੇ ਕੰਮਾਂ ਦਾ ਅਭਿਆਸ ਕਰਾਇਆ ਜਾਂਦਾ ਹੈ। ਬੱਚੇ ਨੂੰ ਚੰਗੇ ਕਿ ਬੁਰੇ? ਬੱਚੇ ਨੂੰ ਚੰਗੇ ਵੱਡੇ ਕੰਮਾਂ ਦਾ ਅਭਿਆਸ ਕਰਾਇਆ ਜਾਂਦਾ ਹੈ। ਚੰਗੇ ਆ ਜਾਊਗਾ ਇੱਥੇ, ਠੀਕ ਹੈ ਫਰੈਂਡਸ। ਤੇ ਫਰੈਂਡਸ, ਇਹ ਸੀ ਅੱਜ ਦੀ ਆਪਣੀ ਫਰਸਟ ਕਲਾਸ ਦੀ ਲਾਸਟ ਕਲਾਸ, ਕਿਉਂਕਿ ਅੱਜ ਇਹ ਆਪਣੀ ਬੁੱਕ ਪੂਰੀ ਕੰਪਲੀਟ ਹੋ ਚੁੱਕੀ ਹੈ ਨਵੀਂ ਨੁਹਾਰ ਫਸਟ ਕਲਾਸ ਦੀ। ਤੇ ਇਹ ਬਾਰ੍ਹਵਾਂ ਲੈਸਨ ਸੀ, ਅੱਜ ਮੈਂ ਝੰਡਾ ਲਹਿਰਾਉਣਾ ਹੈ, ਇਹ ਹੋ ਗਿਆ ਜਿਹੜਾ ਕੰਪਲੀਟ, ਠੀਕ ਹੈ ਫਰੈਂਡਸ। ਆਪਾਂ ਅਗਲੀ ਕਲਾਸ ਵਿੱਚ ਨਵੀਂ ਬੁੱਕ ਸ਼ੁਰੂ ਕਰ ਰਹੇ ਹਾਂ ਸੈਕੰਡ ਕਲਾਸ ਦੀ। ਇਹ ਹੈ ਉਹ ਬੁੱਕ ਨਵੀਂ ਉਡਾਨ ਸੈਕੰਡ ਕਲਾਸ ਦੀ, ਠੀਕ ਹੈ, ਇਹ ਪੜਾਂਗੇ ਆਪਾਂ। ਤੇ ਚਲੋ ਫਰੈਂਡਸ, ਤਦ ਤੱਕ ਲਈ, ਨੈਕਸਟ ਵੀਕ ਤੱਕ ਲਈ ਆਪਾਂ ਆਪਣੀ ਕਲਾਸ ਇੱਥੇ ਖਤਮ ਕਰ ਰਹੇ ਹਾਂ। ਅਗਲੀ ਨਵੀਂ ਕਲਾਸ ਵਿੱਚ ਮਿਲਦੇ ਹਾਂ। Okay friends, bye bye, take care, thank you.